ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਕਈ ਬੜਾ ਦਿਲ ਨੂੰ ਤਰ੍ਹਾਂ ਫੀਲ ਹੋ ਰਿਹਾ ਵੀ ਵੀ ਯਾਰ ਬਹੁਤ ਨੁਕਸਾਨ ਹੋਇਆ ਜੀ, ਬਹੁਤ। ਡੇਢ ਸੌ ਦੇ ਲਾਗੇ ਪਿੰਡ, ਹਜੇ ਪਿੰਡਾਂ ਦਾ ਜਾਨਵਰਾਂ ਦਾ ਜ਼ਿਆਦਾ ਨੁਕਸਾਨ ਆ ਹਨਾ ਵੀਰੇ। ਤੇ ਬਾਕੀ ਬਹੁਤ ਮੈਂ, ਮੇਰੀ ਟੀਮ, ਮੇਰੇ ਤੋਂ ਜੋ ਸਰਿਆ ਹਨਾ, ਤੇ ਨਾਲ ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਅਸੀਂ ਸਾਰੀ ਟੀਮ ਨੇ ਤੇ ਆਪਣਾ ਮੇਰਾ ਭਰਾ ਰੂਪਾ ਸੁਹਾਣਾ, ਅਸੀਂ ਸਾਰਿਆਂ ਨੇ ਰਾਇ ਕਰਕੇ ਤੇ ਅਸੀਂ ਹੜ੍ਹ ਦੇ ਵਿੱਚ ਪੰਜ ਕਰੋੜ ਰੁਪਇਆ ਡੋਨੇਟ ਕਰ ਰਹੇ ਹਾਂ ਆਪਦੇ ਵੱਲੋਂ, ਠੀਕ ਆ। ਪੰਜ ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ ਦੋ ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਆ। ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ। ਸੋ ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ ਤੇ ਅਸੀਂ ਪੰਜਾਬ ਨਾਲ ਖੜੇ ਆ। ਮੇਰੀ ਸਾਰੇ ਬਿਜ਼ਨਸਮੈਨਾਂ ਨੂੰ, ਸਾਰੇ ਵੱਡੇ ਆਰਟਿਸਟ ਜਿਹੜੇ ਮਿਹਨਤਾਂ ਕਰਕੇ ਅੱਜ ਐਡੇ ਐਡੀਆਂ ਥਾਵਾਂ ਤੇ ਪਹੁੰਚੇ ਨੇ, ਉਹਨਾਂ ਨੂੰ, ਠੀਕ ਆ, ਜੋ ਵੀ ਕਾਮਯਾਬ ਬੰਦਾ, ਠੀਕ ਆ, ਤੇ ਜੋ ਮਿਹਨਤ ਵੀ ਕਰ ਰਿਹਾ, ਸਟਰਗਲ ਵੀ ਕਰ ਰਿਹਾ, ਉਹ ਵੀ, ਠੀਕ ਆ, ਆਪਾਂ ਜੋ ਜਿਵੇਂ ਦੀ ਹੈਲਪ ਕਰ ਸਕਦਾ। ਅੱਜ ਦਾ ਟਾਈਮ ਆ ਪੰਜਾਬ ਨਾਲ ਖੜਨ ਦਾ, ਸੋ ਆਪਾਂ ਖੜੀਏ, ਠੀਕ ਆ। ਆਪਦਾ ਐਨ ਆਰ ਆਈ ਭਰਾਵਾਂ ਨੂੰ ਤੇ ਮੈਨੂੰ ਇੱਕ ਬੇਨਤੀ ਆ ਵੀ ਅਸੀਂ ਆਪਣਾ ਗਲੋਬਲ ਸਿੱਖ ਵਾਲੇ ਨੇ, ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ, ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, ਦੋ ਦੋ ਕਿੱਲਿਆਂ ਵਾਲੇ, ਵੀ ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ, ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿੰਨਾਂ ਤੋਂ ਟਰੈਕਟਰ ਮੰਗਣਗੇ?
ਗਲੋਬਲ ਸਿੱਖ ਜ਼ਮੀਨਾਂ ਪੱਧਰੀਆਂ ਕਰ,
ਸੋ ਉਹ ਫਾਊਂਡੇਸ਼ਨ ਨੂੰ ਆਪਾਂ ਸੌ ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ ਐਨ ਆਰ ਆਈਆਂ ਨੂੰ ਕਹਿੰਦਾ ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ ਸੌ ਕੁ ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ, ਰੇਤਾ ਚੱਕ, ਹਾਂ ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ ਦੇਣ।
ਤੇ ਆਪਾਂ ਨੂੰ ਮੇਰੇ it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ ਦਸ ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ, ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ। ਪੰਜਾਬ ਨਾਲ ਖੜਨ ਦਾ ਟਾਈਮ ਆ, ਸੋ ਪਲੀਜ਼ ਸਾਰੇ ਐਨ।